ਪਰਮ ਸਤਿਕਾਰਯੋਗ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਓ ਸਾਡੇ ਤੁਹਾਡੇ ਵਿੱਚ ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਆ। ਧੰਨ ਸ੍ਰੀ ਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਆ। ਆ ਨਿਰਭੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਹੁਣ ਪੂਰਨ ਕਿਰਪਾ ਕਿਵੇਂ ਹੋਣੀ ਆ? ਪੂਰਨ ਕਿਰਪਾ ਹੋਣੀ ਆ ਭਾਈ, ਉਹਦੇ ਨਾਮ ਦਾ ਸਿਮਰਨ ਕਰਕੇ ਫੇਰ ਪੂਰਨ ਕਿਰਪਾ ਹੋਣੀ ਆ। ਆਖੋ ਸਤਨਾਮ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ ਸੀ। ਦੇਵੀ ਦਾ ਪਾਸ ਕਿਸੇ ਹੁਣ ਜਿਹੜਾ ਅੱਗੇ ਲੰਘ ਗਏ, ਉਹ ਕਰਤਾਰਪੁਰ ਦੀ ਧਰਤੀ ਤੇ ਰਹਿੰਦੇ ਆ। ਤਾਂ ਗੁਰਮੁਖ ਪਿਆਰਿਓ, ਕਹਿੰਦੇ ਉਹ ਕਰਤਾਰਪੁਰ ਦੀ ਧਰਤੀ ਤੇ ਰਹਿੰਦੇ ਆ। ਬਸ ਫਿਰ ਉੱਥੋਂ ਚਾਲਾ ਜਾਣਾ ਦੇਵੀ ਦੇ ਚਾਲੇ ਸੀ। ਉਧਰੋਂ ਜਿਹੜੇ ਨਾਲ ਦੇ ਸੰਗੀ ਸਾਥੀ ਕਹਿੰਦੇ, "ਉਹ ਭਾਈ ਲਹਿਣਿਆ, ਆ ਜਾ ਚੱਲੀਏ।" ਜਵਾਬ ਦੇ ਦਿੱਤਾ। ਜਿਹੜੇ ਸੰਗੀ ਸਾਥੀ ਕਹਿੰਦੇ, "ਉਹ ਭਾਈ ਲਹਿਣਿਆ, ਜਾਂਦੇ ਆ, ਤੂੰ ਸਾਨੂੰ ਲੈ ਕੇ ਚੱਲੇ ਆ, ਤੂੰ ਸਾਡਾ ਜਥੇਦਾਰ ਆ, ਤੇ ਹੁਣ ਤੂੰ ਆਪ ਹੀ ਨਹੀਂ ਜਾ ਰਿਹਾ ਤਾਂ ਮਾੜੀ ਗੱਲ ਹੈ।" ਉਹ ਕਹਿੰਦਾ, "ਹੁਣ ਨਹੀਂ ਮੈਂ ਦੇਵੀ ਦੇ ਚਾਲੇ ਜਾਵਾਂਗਾ, ਮੈਂ ਗੁਰੂ ਏਕ ਪੈਂਡਾ ਜਾਏ ਚੱਲ। ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।" ਗੁਰਮੁਖ ਪਿਆਰਿਓ, ਗੁਰੂ ਵੱਲ ਇੱਕ ਕਦਮ ਸਿੱਖ ਪੁੱਟਦਾ ਨਾ, ਤੇ ਸਤਿਗੁਰੂ ਕਰੋੜਾਂ ਕਦਮ ਆਪਣੇ ਸਿੱਖ ਨੂੰ ਅੱਗੇ ਜੀ ਸਾਹਮਣੇ ਤੇ ਘੋੜੀ ਦੇ ਨਾਨਕ ਨੂੰ ਮਿਲਣਾ। ਇਹ ਨਹੀਂ ਕਿਹਾ ਵੀ ਮੈਂ ਗੁਰੂ ਨਾਨਕ ਹਾਂ। ਤੁਸੀਂ ਆਪਣੇ 10 ਗੁਰੂ ਸਾਹਿਬਾਨ ਹੋਏ ਨੇ, ਕਿਤੇ ਵੀ ਆਪਣੇ ਆਪ ਨੂੰ ਗੁਰੂ ਸਾਹਿਬਾਨਾਂ ਨੇ ਗੁਰੂ ਨਹੀਂ ਅਖਵਾਇਆ। ਆਖੋ ਸਤਨਾਮ। ਪਰਮੇਸ਼ਰ ਨੂੰ ਵੱਡਾ ਸਮਝਿਆ। ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਵੱਡਾ ਸਮਝਿਆ ਹੈ।
ਤਾਂ ਗੁਰਮੁਖ ਪਿਆਰਿਓ, ਇਸ ਕਰਕੇ ਕਿਸੇ ਵੀ ਗੁਰੂ ਨੇ ਆਪਣੇ ਆਪ ਨੂੰ ਗੁਰੂ ਨਹੀਂ ਅਖਵਾਇਆ। ਇਸੇ ਤਰ੍ਹਾਂ ਭਗਤਾਂ ਨੇ ਵੀ, ਉਹਨਾਂ ਨੇ ਵੀ ਜਨ ਕਿਤੇ ਜਨ ਕਿਤੇ ਸੇਵਕ ਕਿਤੇ ਦਾਸ ਰਹੋ ਵਿਚਾਰ। ਕਹਿਣ ਲੱਗੇ ਜੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਿਲਦੇ। ਅੱਛਾ ਪੁਰਸ਼ਾ। ਮਹਾਰਾਜ ਜੀ ਕਹਿੰਦੇ ਉਹ ਸਾਹਮਣੇ ਘੋੜੀ ਬੰਨ੍ਹ ਦੇ ਤੇ ਉਹ ਖੂਹ ਦੇ ਉੱਤੇ ਪੰਜ ਇਸ਼ਨਾਨਾਂ ਕਰਕੇ ਸਾਹਮਣੇ ਜਾਏਗਾ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਮਿਲਣਗੇ ਤੈਨੂੰ। ਕਹਿੰਦੇ ਜੀ ਸਤਵਚਨ ਜੀ। ਉਹ ਘੋੜੀ ਬੰਨ੍ਹਣ ਲੱਗ ਗਏ ਤੇ ਮਹਾਰਾਜ ਜਾ ਕੇ ਆਪਣੇ ਆਸਣ ਤੇ ਬੈਠ ਗਏ। ਤੇ ਗੁਰਮੁਖ ਪਿਆਰਿਓ, ਪੰਜ ਇਸ਼ਨਾਨਾਂ ਕੀਤਾ। ਪੰਜ ਇਸ਼ਨਾਨਾਂ ਕਰਕੇ ਜਦੋਂ ਦਰਵਾਜ਼ੇ ਵੱਲ ਨੂੰ ਗਿਆ ਤੇ ਸਾਹਮਣੇ ਦੇਖਿਆ, ਇਹ ਤਾਂ ਉਹੀ ਨੇ ਜਿਹੜੇ ਮੇਰੇ ਘੋੜੀ ਦੀ ਲਗਾਮ ਫੜ ਕੇ ਲੈ ਕੇ ਆਏ ਨੇ। ਕਹਿਣ ਲੱਗਿਆ, ਤੁਸੀਂ ਗੁਰੂ ਨਾਨਕ ਹੋ? ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ, ਹਾਂ ਦੱਸ ਪੁਰਸ਼ਾ, ਕਿਵੇਂ ਆਣਾ ਹੋਇਆ? ਭਾਵਨਾ ਹੋਣੀ ਚਾਹੀਦੀ ਆ ਕਿ ਆਸਣ ਦੇ ਉੱਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਪ੍ਰਕਾਸ਼ ਨੇ, ਆਪ ਬਿਰਾਜਮਾਨ ਨੇ, ਤੇ ਮੈਂ ਉਹਨਾਂ ਦੇ। ਤਾਂ ਗੁਰਮੁਖ ਪਿਆਰਿਓ, ਉਹ ਵਾਹਿਗੁਰੂ ਪਰਮੇਸ਼ਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਨਹੀਂ ਕਿਤੇ ਗਏ। ਆਖੋ ਸਤਨਾਮ। ਤੇ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲ ਨਿਹਾਲ ਹੋ ਗਿਆ। ਮੈਂ ਸਮਾਂ ਲੰਮਾ ਨਾ ਲਿਜਾਵਾਂ, ਇਤਿਹਾਸ ਬੜਾ ਲੰਮਾ। ਮੈਂ ਜੇ ਇਹੀ ਇਤਿਹਾਸ ਨੂੰ ਲੜੀਵਾਰ ਕਰਦੇ ਜਾਣਗੇ, ਤਿਵੇਂ ਤਿਵੇਂ ਆਪਾਂ ਗੁਰੂ ਦੀਆਂ ਵਿਚਾਰਾਂ, ਗੁਰਬਾਣੀ ਦੀਆਂ ਵਿਚਾਰਾਂ, ਗੁਰ ਇਤਿਹਾਸ ਦੀਆਂ ਵਿਚਾਰਾਂ ਕਰਦੇ ਜਾਵਾਂਗੇ। ਸੱਚੇ ਪਾਤਸ਼ਾਹ ਮਹਾਰਾਜ ਦੀ ਬੜੀ ਬਖਸ਼ਿਸ਼ ਆ, ਬੜਾ ਭੰਡਾਰਾ ਬਖਸ਼ਿਆ ਸੱਚੇ ਪਾਤਸ਼ਾਹ ਨੇ। ਰਹੋ ਵਿਚਾਰ। ਹੁਣ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਲੱਗਿਆ ਕਰਨ। ਮਹਾਰਾਜ ਜੀ, ਮੈਨੂੰ ਚਰਨਾਂ 'ਚ ਰੱਖ ਲਓ। ਮਹਾਰਾਜ ਜੀ ਕਹਿੰਦੇ, ਸੇਵਾ ਔਖੀ ਆ, ਹੁਕਮ ਮੰਨਣਾ ਔਖਾ ਹੈ। ਮਹਾਰਾਜ ਜੀ ਕਹਿੰਦੇ, ਦੇਖ ਲਾ ਲਹਿਣਿਆ, ਔਖਾ ਹੋ ਜਾਊਗਾ। ਕਹਿੰਦਾ, ਨਹੀਂ ਮਹਾਰਾਜ ਜੀ, ਬਸ ਚਰਨਾਂ 'ਚ ਸੇਵਾ ਬਖਸ਼ ਦਿਓ। ਮਹਾਰਾਜ ਜੀ ਕਹਿੰਦੇ, ਤੇਰੀ ਮਰਜ਼ੀ ਹੈ ਭਾਈ, ਕਰ ਲਾ ਸੇਵਾ। ਹੁਣ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜਿਹੜੀ ਦੇਵੀ ਦੇ ਚਾਲੇ ਜਾਂਦਾ ਸੀ ਨਾ ਭਾਈ ਲਹਿਣਾ, ਉਹੀ ਦੇਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੇ ਝਾੜੂ ਮਾਰਦੀ। ਆਖੋ ਸਤਨਾਮ। ਇੱਕ ਦਿਨ ਹੋ ਗਏ ਰਾਤ ਨੂੰ 12 ਵਜੇ ਟਾਕਰੇ ਭਾਈ ਲਹਿਣੇ ਦੇ ਨਾਲ।
ਭਾਈ ਲਹਿਣੇ ਦੇ ਨਾਲ ਟਾਕਰੇ ਹੋ ਗਏ ਦੇਵੀ ਦੇ। ਦੇਵੀ ਕਹਿੰਦੀ, ਭਾਈ ਲਹਿਣਿਆ, ਤੂੰ ਕਿੱਧਰ? ਭਾਈ ਲਹਿਣਾ ਕਹਿੰਦਾ, ਦੇਵੀ ਤੂੰ ਕਿੱਧਰ? ਦੇਵੀ ਕਹਿੰਦੀ, ਅਸੀਂ ਇਹਦੇ ਦਰ ਤੋਂ, ਇਹਨਾਂ ਦੇ ਦਰ ਤੋਂ ਦਾਤਾਂ ਲੈ ਕੇ ਜਾਂਦੇ ਆ, ਇਹਨਾਂ ਦੇ ਦਰ ਤੋਂ ਸੇਵਾ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੋਂ ਦਾਤਾਂ ਲੈ ਕੇ ਜਾਂਦੇ ਆ ਤੇ ਅੱਗੇ ਫਿਰ ਵੰਡਦੇ ਆ। ਹੁਣ ਤੂੰ ਦੱਸ ਕਿਵੇਂ ਇੱਧਰ? ਹੁਣ ਤਾਂ ਉਹ ਦਰ ਤੇ ਆ ਗਿਆ ਜਿਹੜੇ ਦਰ ਤੋਂ ਤੂੰ ਦਾਤਾਂ ਲੈ ਕੇ ਜਾਨੀ ਆ। ਕਹਿੰਦੇ, ਮੰਗ ਦੇਖ ਲੈ ਹੁਣ ਤਾਂ। ਕਹਿੰਦਾ, ਜੇ ਬਹੁਤਾ ਕਹਿਨੀ ਆ ਤਾਂ ਜਿਹੜਾ ਝਾੜੂ ਮਾਰਦੀ ਆ ਨਾ, ਆ ਝਾੜੂ, ਝਾੜੂ ਦੀ ਸੇਵਾ ਕੀਤੀ ਭਾਈ ਲਹਿਣੇ ਨੇ, ਹੁਕਮ ਮੰਨਿਆ ਤੇ ਨਾਲ ਦੇ ਕਰਦੇ ਰਹੇ ਤੇ ਚੱਲਦੇ ਰਹੇ, ਹੁਕਮ ਮੰਨਦੇ ਰਹੇ। ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਛਾਤੀ ਦੇ ਨਾਲ ਲਾਇਆ, ਅੰਗ ਦੇ ਨਾਲ ਲਾਇਆ, ਇਸ ਗੁਰੂ ਨਾਨਕ ਬਣ ਗਏ। ਹੁਣ ਗੁਰਮੁਖ ਪਿਆਰੇ, ਗੁਰੂ ਨਾਨਕ ਢੋਈ ਆਖੋ ਸਭ ਇੰਨਾ ਇੰਨਾ ਹੁਕਮ ਮੰਨੇ, ਇੰਨੀ ਸੇਵਾ, ਹੁਕਮ ਮੰਨੇ, ਇੰਨੀ ਸੇਵਾ ਕੀਤੀ ਕਿ ਅੰਤ ਨੂੰ ਮਾਤਾ ਪਿਤਾ ਚੜ੍ਹਾਈ ਕਰ ਗਏ ਸੀ। ਮਾਤਾ ਪਿਤਾ ਚੜ੍ਹਾਈ ਕਰ ਗਏ ਤੇ ਜਿਹੜੀ ਭਾਈ ਜੇਠੇ ਦੀ ਨਾਨੀ ਸੀ, ਤਾਂ ਗੁਰਮੁਖ ਪਿਆਰਿਓ, ਉਹ ਭਾਈ ਜੇਠੇ ਨੂੰ ਆਪਣੇ ਨਾਲ ਲਈ। ਭਾਈ ਜੇਠਾ ਘੁੰਗਣੀਆਂ ਵੇਚਦਾ ਰਿਹਾ, ਘਰ ਚਲਾਉਣ ਵਾਸਤੇ ਘੁੰਗਣੀਆਂ ਵੇਚਦਾ ਰਿਹਾ। ਉਮਰ ਛੋਟੀ ਸੀ, ਸਿਮਰਨ ਕੀਤਾ। ਜਿਹੜੀ ਆਪਾਂ ਗੋਇੰਦਵਾਲ ਬਾਉਲੀ ਸਾਹਿਬ ਦੇਖਦੇ ਆ ਨਾ, ਗੁਰਮੁਖ ਪਿਆਰ, ਜਿਹੜੀਆਂ 84 ਪੌੜੀਆਂ ਨੇ, ਦੇਖ ਲਓ, ਥੱਲੋਂ ਟੋਕਰੀਆਂ ਭਰ ਕੇ ਉੱਪਰ ਲੈ ਕੇ ਆਉਂਦਾ ਹੁੰਦਾ ਸੀ। ਹੁਣ ਆਪਾਂ ਜਦ ਦਰਸ਼ਨ ਕਰਨ ਜਾਂਦੇ ਆ ਨਾ, ਕਈ ਤਾਂ ਉਹਨੂੰ ਦੇਖ ਕੇ ਦੂਰੋਂ ਵੀ ਬੜੀ ਡੂੰਘੀ ਆ ਵੀ ਇਹ ਤਾਂ, ਮੇਰੇ ਵਰਗਾ ਉਹੀ ਡਰ ਜਾਂਦਾ, ਆਖੋ ਸਤਨਾਮ, ਵੀ ਕਿਹੜਾ ਥੱਲੇ ਜਾਊਗਾ ਤੇ ਕਿਹੜਾ ਉਤਰੂਗਾ। ਥੱਲੋਂ ਟੋਕਰੀਆਂ ਭਰ ਭਰ ਕੇ ਸੰਗਤਾਂ ਨੂੰ ਨਾਲ ਲਾ ਲਾ ਕੇ, ਬਾਬਾ ਜੀ ਕਹਿੰਦੇ, ਵਰ ਕਿਹੋ ਜਿਹਾ ਹੋਣਾ ਚਾਹੀਦਾ, ਲੜਕਾ ਕਿਹੋ ਜਿਹਾ ਹੋਣਾ ਚਾਹੀਦਾ? ਭਾਈ ਜੇਠਾ ਜੀ ਆ ਰਹੇ ਸੀ, ਬੜੇ ਸੋਹਣੇ, ਬੜਾ ਰੰਗ ਸਾਫ਼, ਬੜੇ ਆਗਿਆਕਾਰੀ, ਬੜੇ ਹੁਕਮ ਦੇ ਵਿੱਚ ਰਹਿਣ ਵਾਲੇ ਭਾਈ ਜੇਠਾ ਜੀ। ਮਾਤਾ ਜੀ ਕਹਿੰਦੇ, ਉਹ ਭਾਈ ਜੇਠੇ ਵਰਗਾ ਹੋਵੇ। ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਫਿਰ ਭਾਈ ਜੇਠ ਵਿਆਹ ਕਰ ਦਿੰਨੇ ਆ। ਮਾਤਾ ਜੀ ਪਤਾ ਕੀ ਕਹਿੰਦੇ? ਸਤਿਗੁਰੂ, ਇਹਦਾ ਵਿਚਾਰੇ ਕੋਲ ਰਹਿੰਦਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਦਹੋ ਪੁਰਖ ਵਿਧਾਤੇ। ਤਾਂ ਪੁਰਖ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਆਪ ਬਣਵਾਇਆ, ਆਖੋ ਸਤਨਾਮ। ਉਹ ਆ ਸੱਚਖੰਡ ਕਰਨਗੇ, ਆਖੋ ਸਤਨਾਮ। ਆਇਆ ਤੇ ਇਹਦੇ ਚਰਨ ਚੁੰਮੂ ਸਤਨਾਮ। ਨਹੀਂ 22 ਘੰਟੇ ਸਤਨਾਮ। ਤਾਂ ਗੁਰਮੁਖ ਪਿਆਰਿਓ, ਬੀਬੀ ਵੀਰੋ ਦਾ ਰਿਸ਼ਤਾ ਤੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਬਣ ਗਏ। ਅਸੀਂ ਬਾਣੀ ਪੜ੍ਹ ਰਾਜੀਆਂ ਨੇ, ਬਾਣੀ ਪੜ੍ਹ ਰਾਜੀਆਂ ਨੇ ਸ਼ੋਰ ਸ਼ਰਾਬੇ ਜੀ ਵਿੱਚ। ਪ੍ਰਿਥੀ ਚੰਦ ਨੇ ਵੀ ਜਵਾਬ ਦੇ ਦਿੱਤਾ ਸੀ। ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ, ਅਰਜਨ ਦੇਵ ਨੂੰ ਹੁਕਮ ਕੀਤਾ ਤੇ 2.5 ਸਾਲ ਮੁੜ ਕੇ ਵਾਪਸ ਨਹੀਂ ਬੁਲਾਇਆ। ਇੰਨੇ ਬੈਰਾਗ ਦੇ ਵਿੱਚ ਆ ਗਏ, ਕਿਉਂਕਿ ਹੁਕਮ ਵੀ ਕੀਤਾ ਵੀ ਜਿੰਨਾ ਚਿਰ ਬੁਲਾਈਏ ਨਾ, ਓਨਾ ਚਿਰ ਆਣਾ ਨਹੀਂ ਹੈ। 2-2.5 ਸਾਲ ਲੰਘ ਗਏ, ਬੁਲਾਏ ਨਹੀਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਅਰਜਨ ਦੇਵ ਨੂੰ। ਫਿਰ ਚਿੱਠੀਆਂ ਲਿਖੀਆਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕੀ ਨੇ ਮਹਾਰਾਜ ਜੀ ਬਣਾ ਦਿੱਤੇ, ਆਖੋ ਸਤਨਾਮ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ, ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ, ਬਾਬਾ ਬੁੱਢਾ ਜੀ। ਹੁਣ ਇਹਨੂੰ ਟੌਪਿਕ ਨੂੰ, ਇਹਨੂੰ ਇਤਿਹਾਸ ਨੂੰ ਲੰਮਾ ਲਈ ਜਾਂਦੇ ਆ, ਤਾਂ ਇਹਨੂੰ ਵੀ 2-3 ਘੰਟੇ, ਇਹ ਵੀ ਫਿਰ ਆਪਾਂ ਸਮੇਂ-ਸਮੇਂ ਨਾਲ ਵਿਚਾਰਾਂ ਕਰਾਂਗੇ। ਤਾਂ ਗੁਰਮੁਖ ਪਿਆਰਿਓ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਮਾਲਕ ਛੇਵਾਂ ਗੁਰੂ ਬਣਿਆ। ਫਿਰ ਸੱਤਵਾਂ ਸਾਲ ਦੀ ਉਮਰ ਸੀ, 7.75 ਸਾਲ ਕੇ ਤਪ ਕੀਤਾ ਲਿਆ ਵੀ ਜਿਹੜਾ ਗੁਰੂ ਆ, ਉਹ ਬਾਬੇ ਬਕਾਲੇ ਦੀ ਧਰਤੀ ਤੇ ਹੋਏਗਾ। ਤੇ ਫਿਰ ਬਾਬੇ ਬਕਾਲੇ ਦੀ ਧਰਤੀ ਤੇ 22 ਮੰਜੀਆਂ ਲੱਗ ਗਈਆਂ, ਆਖੋ ਸਤਨਾਮ। ਉਹ ਕਹਿੰਦਾ ਮੈਂ ਗੁਰੂ ਆ, ਉਹ ਕਹਿੰਦਾ ਮੈਂ ਗੁਰੂ ਆ। ਜਿਹੜਾ ਅਸਲੀ ਗੁਰੂ ਸੀ, ਉਸ ਸਮੇਂ ਲੋਕੀ ਉਹਨਾਂ ਨੂੰ ਕਾਮਲੇ ਕਹਿੰਦੇ ਸੀ, ਉਹਨੂੰ ਵਿਹਲੇ ਕਹਿੰਦੇ ਸੀ। 22 ਮੰਜੀਆਂ ਲੱਗੀਆਂ, ਫਿਰ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕੀਤਾ। ਜੇ ਇਤਿਹਾਸ ਨੂੰ ਛੇੜਦੇ ਆ ਪੂਰਾ, ਤੇ ਇਹ ਵੀ ਕਈ ਘੰਟੇ ਚਾਹੀਦੇ ਆ। ਸਮੇਂ ਦੇ ਨਾਲ ਇਹ ਵੀ ਫਿਰ ਆਪਾਂ ਹੌਲੀ ਹੌਲੀ ਕਰਦੇ ਜਾਵਾਂਗੇ। ਹੁਣ ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਗਟ ਹੋਏ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਕੋਈ 32 ਸਾਲ ਹੋ ਗਏ ਸੀ ਗੁਰੂ ਤੇਗ ਬਹਾਦਰ ਮਾਤਾ ਗੁਜਰ।
ਘਰ ਦੇ ਵਿੱਚ ਕੋਈ ਪੁੱਤਰ ਨਹੀਂ ਸੀ। ਮਾਤ ਲੋਕ ਦੇ ਵਿੱਚ ਬੜੇ ਪਾਪ ਵੱਧਦੇ ਨੇ, ਔਰੰਗਜ਼ੇਬ ਵਰਗੇ ਧੱਕਾਸ਼ਾਹੀ ਕਰ ਰਹੇ ਨੇ। ਐ ਦੁਸ਼ਟ ਦਮਨ, ਸੰਸਾਰ 'ਚ ਜਾਓ ਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਓ। ਤਾਂ ਗੁਰਮੁਖ ਪਿਆਰਿਓ, ਦੁਸ਼ਟ ਦਮਨ ਨੇ ਕਹਿਣਾ ਕੀਤਾ, ਹੇ ਅਕਾਲ ਪੁਰਖ ਜੀ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ, ਮੇਰੀ ਸੁਰਤੀ, ਮੇਰੀ ਆਤਮਾ ਤੇਰੇ ਚਰਨਾਂ ਦੇ ਨਾਲ ਜੁੜੀ ਹੋਈ ਹੈ। ਆਖੋ ਸਤਨਾਮ। ਮੇਰੀ ਸੁਰਤੀ ਤੇਰੇ ਚਰਨਾਂ ਦੇ ਨਾਲ ਜੁੜੀ ਹੋਈ ਆ, ਕਿਸੇ ਹੋਰ ਦੀ ਡਿਊਟੀ ਲਾ ਦਿਓ, ਭੇਜ ਦਿਓ। ਕਹਿਣ ਲੱਗੇ, ਕਹਿੰਦੇ ਪਹਿਲਾਂ ਬੜੇ ਭੇਜੇ ਨੇ, ਉਹਨਾਂ ਨੇ ਆਪੋ ਆਪਣੇ ਰਸਤੇ ਬਣਾ ਲਏ। ਆਖੋ ਸਤਨਾਮ। ਆਪੋ ਆਪਣੇ ਧਰਮ ਚਲਾ ਲਏ, ਉਹਨਾਂ ਨੇ ਪਰਮੇਸ਼ਰ ਦਾ ਨਾਮ ਜਪਾਈ ਨਹੀਂ ਹੈ। ਤੁਸੀਂ ਜਾਓ। ਫਿਰ ਕਹਿਣਾ ਕੀਤਾ, ਕਹਿੰਦੇ ਤੁਸੀਂ ਆਪ ਕਿਰਪਾ ਕਰੋ, ਆਪ ਸਿਰ ਤੇ ਮੇਰਾ ਭਰਿਆ ਹੱਥ ਰੱਖੋ, ਤਾਈਓ ਧਰਮ ਚੱਲੇਗਾ। ਗੋਬਿੰਦ ਸਿੰਘ ਮਹਾਰਾਜ ਦੁਸ਼ਟ ਦਮਨ ਨੂੰ ਕਹਿਣ ਲੱਗਾ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜਾਂਗਾ, ਉੱਥੇ ਜਾ ਕੇ ਪ੍ਰਵੇਸ਼ ਕਰੂਗਾ। ਜਦੋਂ ਮਾਤ ਲੋਕ ਦੇ ਵਿੱਚ ਨਿਗਾਹ ਮਾਰੀ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਵੱਡਾ ਤਪਸਵੀ ਨਹੀਂ ਕੋਈ ਹੋਇਆ। ਮਾਤਾ ਗੁਜਰ ਕੌਰ ਨਾਲੇ ਤਾਂ ਪਹਿਰੇਦਾਰੀ ਕਰਦੀ ਸੀ ਤੇ ਨਾਲੇ ਸਿਮਰਨ ਕਰਦੀ ਸੀ। ਏਦੂੰ ਵੱਡੀ ਮਾਤਾ ਨਹੀਂ ਕੋਈ। ਧੰਨ ਮਾਤਾ ਗੁਜਰ ਕੌਰ, ਜਿਹਦਾ ਸਹੁਰਾ ਗੁਰੂ। ਲੈ ਹੁਣ ਜੇ ਪੁੱਛ ਲਈਏ ਵੀ ਮਾਤਾ ਗੁਜਰ ਕੌਰ ਦਾ ਸਹੁਰਾ ਕੌਣ ਸੀ, ਕੋਈ ਬਿਰਲੇ ਹੀ ਦੱਸ ਸਕਦਾ ਵੀ ਕੌਣ ਸੀ। ਮਾਤਾ ਗੁਜਰ ਕੌਰ ਦਾ ਸਹੁਰਾ ਸੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਆਖੋ ਸਤਨਾਮ। ਮਾਤਾ ਗੁਜਰ ਕੌਰ ਦੇ ਪਤੀ ਗੁਰੂ ਤੇਗ ਬਹਾਦਰ ਮਹਾਰਾਜ, ਦੇਖੋ ਸਹੁਰਾ ਵੀ ਗੁਰੂ ਤੇ ਪਤੀ ਵੀ ਗੁਰੂ ਤੇ ਅੱਗੇ ਪੁੱਤਰ ਵੀ ਗੁਰੂ, ਆਖੋ ਸਤਨਾਮ। ਧੰਨ ਮਾਤਾ ਗੁਜਰ ਕੌਰ, ਬੜੇ ਦੁੱਖ ਵੀ ਝੱਲੇ ਤੇ ਡੋਲੀ ਨਹੀਂ ਹੈ, ਆਖੋ ਸਤਨਾਮ। ਰਹੋ ਵਿਚਾਰ। ਹੁਣ ਗੁਰਮੁਖ ਪਿਆਰਿਓ, ਮਾਤਾ ਗੁਜਰ ਕੌਰ ਦੀ ਕੁੱਖ ਨੂੰ ਪੋਹ ਸੁਦੀ ਸੱਤਿਆ ਨੂੰ ਭਾਗ ਲਾਏ। ਅਵਤਾਰ ਧਾਰਿਆ, ਮਾਤਾ ਗੁਜਰ ਕੌਰ ਦੀ ਕੁੱਖ ਨੂੰ ਭਾਗ ਲਾਏ ਪੋਹ ਸੁਦੀ ਸੱਤਿਆ ਨੂੰ।
ਤਾਂ ਗੁਰਮੁਖ ਪਿਆਰਿਓ, ਬਚਪਨ ਤੇ ਬੜੇ ਕੌਤਕ ਕੀਤੇ ਨੇ। ਪਿਛਲੇ ਜਨਮ ਤੋਂ ਲੈ ਕੇ ਬਚਪਨ ਤੱਕ ਬੜੇ ਕੌਤਕ ਕੀਤੇ। ਬਚਪਨ ਤੋਂ ਲੈ ਕੇ ਮਹਾਰਾਜ ਦੀ ਉਮਰ 42 ਸਾਲ ਦੀ ਪੂਰੀ ਨਹੀਂ ਸੀ ਹੋਈ ਅਜੇ। ਆਖੋ ਸਤਨਾਮ। ਜਦੋਂ ਮਹਾਰਾਜ ਜੀ ਸੱਚਖੰਡ ਗਏ ਨੇ ਨਾ, ਮਹਾਰਾਜ ਦੀ ਉਮਰ 42 ਸਾਲ ਦੀ ਪੂਰੀ ਨਹੀਂ ਸੀ ਹੋਈ। 42 ਸਾਲ ਦੇ ਵਿੱਚ ਕਿੰਨਾ ਸੰਘਰਸ਼ ਕੀਤਾ, ਕੀ ਕੀ ਕੀਤਾ, ਕਿਹਨੂੰ ਤਾਰਿਆ, ਕਿਹਨੂੰ ਉਬਾਰਿਆ, ਕਿਹਨੂੰ ਸੋਧਿਆ, ਕੀ ਕੀਤਾ। ਸਮੇਂ ਸਮੇਂ ਦੇ ਨਾਲ ਸਭ ਕੁਝ ਦੱਸਦੇ ਜਾਵਾਂਗੇ। ਜੇ ਤੁਸੀਂ ਸੁਣਨਾ ਤਾਂ ਮੇਰੇ ਚੈਨਲ ਦੇ ਉੱਤੇ, YouTube ਦੇ ਉੱਪਰ ਸਾਰਾ ਇਤਿਹਾਸ ਪਿਆ। ਦੋ ਵਾਰੀ ਸੰਪੂਰਨ ਕਥਾ ਕੀਤੀ ਹੋਈ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ, ਤੇ ਤੀਜੀ ਵਾਰੀ ਆਪਣੀ ਆਰੰਭਤ ਕੀਤੀ ਹੋਈ ਆ, ਉਹ ਵੀ ਸਾਰੀ ਆਪਣੀ YouTube ਦੇ ਉੱਪਰ ਪਿਆ। ਫੇਸਬੁੱਕ ਤੇ YouTube ਦੇ ਉੱਪਰ ਤੁਸੀਂ ਸੁਣ ਸਕਦੇ ਹੋ। ਤਾਂ ਗੁਰਮੁਖ ਪਿਆਰਿਓ, 42 ਸਾਲ ਦੀ ਉਮਰ ਪੂਰੀ ਨਹੀਂ ਸੀ ਹੋਈ, ਹਜੂਰ ਸਾਹਿਬ ਦੀ ਧਰਤੀ ਤੇ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਮਹਾਰਾਜ ਜੀ ਕਹਿੰਦੇ, ਸਿੰਘੋ, ਅੰਤਮ ਸਮਾਂ ਮਹਾਰਾਜ ਜੀ ਨੇ ਦੇਖਿਆ ਜਦੋਂ ਨੇੜੇ ਆਇਆ, ਸਿੰਘੋ, ਚੰਦੋਆ ਲਾਓ ਤੇ ਆਸਣ ਲਾਓ ਤੇ ਆਦ ਗ੍ਰੰਥ ਪ੍ਰਕਾਸ਼ ਕਰ ਦਿਓ। ਆਦ ਗ੍ਰੰਥ ਕਹਿੰਦੇ ਹੁੰਦੇ ਸੀ ਪਹਿਲਾਂ। ਇਹ ਗ੍ਰੰਥ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਿਆਰ ਕਰ ਦਿੱਤੇ ਸੀ ਤੇ ਉਹਨਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਨਹੀਂ ਸੀ। ਤਾਂ ਗੁਰਮੁਖ ਪਿਆਰਿਓ, ਆਦ ਗ੍ਰੰਥ ਤਿਆਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਰਾਏ। ਇਹ ਜਿਹੜਾ ਆਦ ਗ੍ਰੰਥ ਪਹਿਲਾਂ ਸੀ, ਉਹ ਧੀਰ ਮੱਲੀਆਂ ਦੇ ਹੱਥ ਲੱਗ ਗਿਆ, ਉਹਨਾਂ ਨੇ ਦਿੱਤੇ ਹੀ ਨਹੀਂ ਮਹਾਰਾਜ ਨੂੰ। ਮਹਾਰਾਜ ਨੇ ਕਈ ਵਾਰ ਸਿੰਘ ਭੇਜੇ, ਇਹ ਵਿਸ਼ਾ ਵੱਖਰਾ ਹੈ, ਫੇਰ ਸੁਣਾਵਾਂਗੇ ਤੁਹਾਨੂੰ ਇਤਿਹਾਸ ਇਹ। ਤਾਂ ਗੁਰਮੁਖ ਪਿਆਰਿਓ, ਫਿਰ ਚੌਂਕੜਾ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੰਜ ਸਰੂਪ ਆਪ ਲਿਖਵਾਏ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਸੀ ਜਿਹੜੀ, ਉਹ ਆਪ ਗ੍ਰੰਥ ਦੇ ਵਿੱਚ ਚੜ੍ਹਾਈ। ਤਾਂ ਗ੍ਰੰਥ ਪ੍ਰਕਾਸ਼ ਕੀਤਾ ਗਿਆ। ਤੇ ਗੁਰਮੁਖ ਪਿਆਰੇ, ਇੱਕ ਪਾਸੇ ਮਹਾਰਾਜ ਜੀ ਕਹਿੰਦੇ ਚਿਖਾ ਚਿਣ ਦਿਓ, ਦੋ ਕਨਾਤਾਂ, ਇੱਕ ਦੇ ਵਿੱਚ ਆਦ ਗ੍ਰੰਥ ਪ੍ਰਕਾਸ਼ ਕਰ ਦਿੱਤਾ, ਦੂਜੇ ਪਾਸੇ ਚੰਦਨ ਦੀ ਚਿਖਾ ਚਿਣ ਦਿੱਤੀ। ਮਹਾਰਾਜ ਜੀ ਦਾ ਸਰੀਰ ਤੀ ਜਿਹੜਾ ਉਹ ਬੜਾ ਡਾਊਨ ਹੋ ਗਿਆ, ਕਿਉਂਕਿ ਪਠਾਣਾਂ ਨੇ ਮਹਾਰਾਜ ਦੇ ਬੱਖੀ ਦੇ ਵਿੱਚ ਖੰਜਰ ਸੀ 4 ਇੰਚ ਚੌੜੀ ਤੇ ਬੜਾ ਜ਼ੋਰ ਦੀ ਵਾਰ ਮਾਰਿਆ ਤੇ ਉਹ ਜਿਹੜਾ ਜ਼ਖਮ ਹੋ ਗਿਆ ਸੀ ਉਹ ਠੀਕ ਹੀ ਨਹੀਂ ਮੁੜ ਕੇ ਹੋਇਆ ਸੀ। ਤਾਂ ਸਰੀਰ ਮਹਾਰਾਜ ਦਾ ਬੜਾ ਡਾਊਨ ਹੋ ਗਿਆ ਸੀ, ਸਿਰਹਾਣੇ ਲਾ ਲਾ ਕੇ ਬਿਠਾਇਆ ਕਰਦੇ ਸੀ ਮਹਾਰਾਜ ਜੀ ਨੂੰ।
ਤਾਂ ਗੁਰਮੁਖ ਪਿਆਰਿਓ, ਫਿਰ ਮਹਾਰਾਜ ਜੀ ਨੇ ਜ਼ਖਮ ਸੀ ਜਿਹੜਾ ਕਮਰ ਕੱਸਾ ਬੰਨ੍ਹਿਆ, ਥੱਲੋਂ ਦੀ ਉੱਪਰ ਦੀ ਬਾਣਾ ਪਾ ਕੇ ਸਰੀਰ ਦੇ ਉੱਤੇ 22 ਸ਼ਸਤਰ ਸਜਾਏ, 22 ਸ਼ਸਤਰ ਸਜਾਏ ਤੇ ਜਿੱਥੇ ਕਨਾਤਾਂ ਲੱਗੀਆਂ ਉੱਥੇ ਆਏ। ਆ ਕੇ ਗੁਰਮੁਖ ਪਿਆਰਿਓ, 5 ਪੈਸੇ ਨਾਰੀਅਲ ਰੱਖ ਕੇ ਆਦਿ ਗ੍ਰੰਥ ਦੇ ਅੱਗੇ ਪਰਕਰਮਾ ਕਰ ਦਿੱਤੀ ਹੈ। ਮਹਾਰਾਜ ਜੀ ਕਹਿੰਦੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਮੈਨੂੰ ਆਗਿਆ ਹੋਈ ਸੀ ਅਕਾਲ ਪੁਰਖ ਦੀ, ਤਾਂ ਇਹ ਪੰਥ ਚਲਾਇਆ ਸੀ। ਸਭ ਸਿੱਖਨ ਕੋ ਹੁਕਮ ਹੈ। ਮਹਾਰਾਜ ਜੀ ਕਹਿੰਦੇ ਸਾਰੇ ਸਿੱਖਾਂ ਨੂੰ ਹੁਕਮ ਆ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਕਹਿੰਦੇ ਸਿੱਖਾਂ ਦਾ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਤੇ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸਿੰਘਾਂ ਨੂੰ ਸਮਝਾ ਕੇ ਤੇ ਸਾਨੂੰ ਦਿੱਤੇ 52 ਹੁਕਮ। ਮਹਾਰਾਜ ਜੀ ਫਿਰ 52 ਹੁਕਮ ਕਰਕੇ ਮੁੜ ਕੇ ਨਹੀਂ ਬੋਲੇ, ਆਖੋ ਸਤਨਾਮ। ਬਸ ਫਿਰ ਜਿਹੜੀ ਚਿਖਾ ਸੀ, ਜਾਂਦੇ ਜਾਂਦੇ ਇੰਨੀ ਗੱਲ ਜ਼ਰੂਰ ਕਹਿ ਗਏ ਸੀ ਕਿ ਜਿਹੜੀ ਮੇਰੀ ਚਿਖਾ ਉਹ ਫਰੋਲਣੀ ਨਹੀਂ ਹੈ, ਆਖੋ ਸਤਨਾਮ, ਤੇ ਮੇਰੀ ਕੋਈ ਯਾਦਗਾਰ ਨਹੀਂ ਬਣਾਣੀ ਹੈ। ਤਾਂ ਗੁਰਮੁਖ ਪਿਆਰਿਓ, ਜਦੋਂ ਮਹਾਰਾਜ ਜੀ ਚਿਖਾ ਜਦੋਂ ਅੰਦਰ ਗਏ ਕਨਾਤ ਦੇ, ਤੇ ਉਧਰੋਂ ਗੁਰਮੁਖ ਪਿਆਰਿਓ ਚਿਖਾ ਨੂੰ ਅਗਨ ਭੇਟ ਹੋਈ ਤੇ ਇਧਰੋਂ ਸਿੱਖਾਂ ਨੂੰ ਇਹ ਹੋ ਗਿਆ ਕਿ ਮਹਾਰਾਜ ਜੀ ਕੌਤਕ ਵਰਤਾ ਗਏ। ਪਰ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਆਪਣਾ ਸੱਚਖੰਡ ਨੂੰ ਚਲੇ ਗਏ। ਸਣੇ ਘੋੜਾ, ਸਣੇ ਬਾਜ, ਸਣੇ ਸ਼ਸਤਰ, ਸਰੀਰ ਸਮੇਤ ਮਹਾਰਾਜ ਜੀ ਸੱਚਖੰਡ ਨੂੰ ਚਲੇ ਗਏ, ਆਖੋ ਸਤਨਾਮ। ਤੇ ਗੁਰਤਾ ਗੱਦੀ ਗੁਰੂ ਸਾਡੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਤੇ ਹੁਣ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ਼ਬਦ ਕਰਕੇ ਤਾਰ ਰਹੇ ਨੇ। ਤੇ ਸਮਾਂ ਹੀ ਬੜਾ ਹੋ ਗਿਆ, ਮੈਂ ਤਾਂ ਦੇਖਿਆ ਹੁਣ ਸੂਈ 6:30 ਵੱਜਣ ਵਾਲੇ ਨੇ। ਸੋ ਆਓ ਬਾਕੀ ਵਿਚਾਰਾਂ ਕਰਾਂਗੇ ਕੱਲ੍ਹ ਨੂੰ। ਗੁਰੂ ਦੇ ਲੜ ਲੱਗ ਜਾਈਏ। ਹੁਣ ਆਪਾਂ ਨੂੰ ਪੂਰਾ ਗੁਰੂ ਮਿਲਿਆ ਹੋਇਆ ਭਾਈ, ਸਾਨੂੰ ਤਾਂ ਮਾਣ ਹੋਣਾ ਚਾਹੀਦਾ, ਸਾਡੇ ਗੁਰੂ ਤੇ ਫਖਰ ਹੋਣਾ ਚਾਹੀਦਾ ਤੇ ਗੁਰੂ ਦੇ ਚਰਨੀਂ ਲੱਗ ਕੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰੀਏ। ਵਿਚਾਰ ਆਪਾਂ ਨੇ ਗੁਰਬਾਣੀ ਦੀ ਕਰਨੀ ਸੀ ਤੇ ਮਹਾਰਾਜ ਜੀ ਹੋਰੇ ਪਾਸੇ ਕਿਰਪਾ ਕਰ ਗਏ। ਚਲੋ, ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਜਿਵੇਂ ਜਿਵੇਂ ਸਤਿਗੁਰੂ ਜੀ ਕਿਰਪਾ ਕਰਦਾ, ਉਸੇ ਤਰ੍ਹਾਂ ਬੋਲਿਆ ਜਾਂਦਾ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਆਓ 1 ਮਿੰਟ ਦੀ ਹਾਜ਼ਰੀ ਭਰ ਲਈਏ ਸਾਰੇ। ਕਰਿਓ ਕਿਰਪਾ, ਦਾਸ ਦੇ ਨਾਲ ਹੀ ਬੋਲਿਆ ਕਰੋ ਸਾਰੇ। ਆਪੋ ਆਪਣੀ ਰਸਨਾ ਨੂੰ ਪਵਿੱਤਰ ਕਰ ਲਓ।
ਇੰਨੀ ਕੁ ਆਵਾਜ਼ ਕੱਢਿਆ ਕਰੋ, ਮੇਰੇ ਤੱਕ ਸੁਣੇ। ਜਦੋਂ ਮੇਰੇ ਤੱਕ ਆਵਾਜ਼ ਆਊ ਸਪੀਕਰ 'ਚ, ਬਾਹਰ ਜਾਊਗੀ ਤੇ ਪਤਾ ਲੱਗ ਜਾਏ ਵੀ ਦਰਬਾਰ ਸਾਹਿਬ ਭਰਿਆ ਹੋਇਆ ਸੰਗਤ ਦੇ ਨਾਲ। ਕਰੋ ਕਿਰਪਾ ਸਾਰੇ। ਵਾਹਿਗੁਰੂ, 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 ਵਾਹਿਗੁਰੂ। ਕਰੋ, ਕਰੋ ਕਿਰਪਾ, ਸਾਡੇ ਗੁਰਾਂ ਨੇ ਹੀ ਨਾਮ ਜਪਿਆ ਜਿਹੜਾ ਆਪਾਂ ਜਪ ਰਹੇ ਹਾਂ। ਵਾਹਿਗੁਰੂ, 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 ਵਾਹਿਗੁਰੂ। ਵਾਹ ਵੀ ਵਾਹ, ਕਰੋ ਕਿਰਪਾ ਸਾਰੇ ਸੰਗਤ। ਵਾਹਿਗੁਰੂ, ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।